ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਮੇਰੇ ਚੈਨਲ ਦੇ ਉੱਤੇ ਪਸ਼ੂਆਂ ਪ੍ਰਤੀ, ਦਵਾਈਆਂ ਪ੍ਰਤੀ ਬਹੁਤ ਵੀਡੀਓ ਦੇਖਦੇ ਰਹਿੰਦੇ ਹੋ। ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਬਾਬਾ ਜੀ, ਜਿਵੇਂ ਹੁਣ ਜੇਠ ਹਾੜ ਦਾ ਮਹੀਨਾ ਚੱਲ ਰਿਹਾ, ਬੱਚਿਆਂ ਨੂੰ ਲੋ ਲੱਗ ਰਹੀ ਆ ਜਾਂ ਆਪਾਂ ਨੂੰ ਲੱਗ ਰਹੀ ਆ, ਵੀ ਇਹਦੇ ਬਾਰੇ ਕੋਈ ਸਾਨੂੰ ਛੋਟੀ ਜਿਹੀ ਜਾਣਕਾਰੀ ਦਿਓ ਜਿਹੜੀ ਸੌਖੀ ਹੋਵੇ ਤੇ ਸਰਲ ਹੋਵੇ। ਉਹ ਭਾਈ ਆਪਾਂ ਅੱਜ ਵਿਸਤਾਰ ਦੇ ਵਿੱਚ ਦੱਸਦੇ ਹਾਂ। ਆਪਾਂ ਕੀ ਲੈਣਾ ਹੈਗਾ? ਆਪਾਂ ਲੈਣਾ ਹੈਗਾ ਗੂੰਦ ਕਤੀਰਾ। ਆਹ ਵੇਖੋ, ਰਾਤ ਨੂੰ ਆਪਾਂ ਭਿਉਂਤਾ ਔਰ 2 ਚਮਚੇ ਗੂੰਦ ਕਤੀਰਾ ਭਿਉਂਤਾ ਤੇ ਆਹ ਵੇਖੋ ਭਾਈ, ਕੌਲੀ ਫੁੱਲ ਕੇ ਭਰ ਗਈ। ਫੇਰ ਆਪਾਂ ਕੀ ਕਰਨਾ? ਦਹੀਂ ਹਰੇਕ ਵੀਰ ਭਰਾ ਦੇ ਘਰੇ ਹੁੰਦੀ ਆ, ਆਪਾਂ ਅੱਧੀ ਕੌਲੀ ਦਹੀਂ ਦੀ ਲੈ ਲੈਣੀ ਆ। ਅਗਰ ਜੇ ਤਾਂ ਆਪਾਂ ਆਪ ਨੇ ਖਾਣਾ ਹੈਗਾ ਤਾਂ ਫੇਰ ਇਹਦੇ ਵਿੱਚ ਆਪਾਂ ਕੀ ਕਰਨਾ ਹੈਗਾ? ਹਲਕੀਆਂ ਜਿਹੀਆਂ ਇਹਦੇ ਵਿੱਚ ਆਪਾਂ ਕਾਲੀ ਮਿਰਚ, ਇਹ ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਇਹਦੇ ਵਿੱਚ ਪਾ ਲੈਣੀ ਹੈਗੀ। ਕਾਲੀ ਮਿਰਚ ਪਾ ਕੇ ਫੇਰ ਇਹਨੂੰ ਕੀ ਕਰਨਾ ਹੈਗਾ ਆਪਾਂ, ਇਹਦੇ ਵਿੱਚ ਗੂੰਦ ਕਤੀਰੇ ਦੇ ਵਿੱਚ ਦਹੀਂ ਤੁਸੀਂ ਪਾ ਲਓ। ਅਗਰ ਸਿਆਣਾ ਬੰਦਾ ਤਾਂ ਭਾਈ ਇਹਨੂੰ ਇਸ ਤਰ੍ਹਾਂ ਹੀ ਖਾ ਲੂਗਾ। ਅਗਰ ਜੇ ਆਪਾਂ ਕਿਸੇ ਬੱਚੇ ਨੂੰ ਦੇਣਾ ਹੈਗਾ, ਆਪਾਂ ਕਹਿੰਦੇ ਆ ਵੀ ਬੱਚੇ ਨੂੰ ਦੇਣਾ ਹੈਗਾ, ਤਾਂ ਬੱਚੇ ਨੂੰ ਵੀ ਫੇਰ ਆਪਾਂ ਕੀ ਕਰਨਾ ਹੈ? ਉਹਦੇ ਵਾਸਤੇ ਆਪਾਂ ਕੀ ਰੱਖੀ ਵੀ ਆ? ਸ਼ੱਕਰ। ਸ਼ੱਕਰ ਦੇ ਲਾਲਚ ਦੇ ਵਿੱਚ ਤਾਂ ਬੱਚਾ ਬਹੁਤ ਜਲਦੀ ਖਾਂਦਾ ਹੈਗਾ। ਫੇਰ ਕੀ ਕਰਨਾ ਹੈਗਾ ਆਪਾਂ, ਇਹਦੇ ਵਿੱਚ ਇੱਕ ਚਮਚਾ ਉਹਨੂੰ ਸ਼ੱਕਰ ਦਾ ਪਾ ਦਿਓ। ਜਦੋਂ ਇਹ ਮਿੱਠਾ ਹੋਊਗਾ ਤਾਂ ਇਹ ਆਪ ਨਾਲ ਐਟੋਮੈਟਿਕ ਹੀ ਬੱਚਾ ਇਹਨੂੰ ਖਾ ਜੂਗਾ। ਜਿਵੇਂ ਕਿ ਹੁਣ ਤੁਸੀਂ ਲਾਓ ਵੀ ਸਵੇਰ ਵੇਲੇ ਮੈਂ ਆਪਦੀ ਗੁੜ ਦੀ ਚਾਹ ਬਣਾ ਕੇ ਤੇ ਗੁੜ ਦੀ ਪੀਨਾ, ਜਿਹਦੇ ਵਿੱਚ ਮੈਂ ਆਪਦੀ ਸੌਂਫ ਤੇ ਜਮੈਣ ਪਾ ਲੈਂਦਾ, ਗੁੜ ਦੀ ਚਾਹ ਮੈਂ ਪੀਨਾ ਸਵੇਰ ਵੇਲੇ। ਫੇਰ ਕੀ ਕਰਦਾ ਹੈਗਾ, ਜਾਂ ਆਪਦੇ ਕੰਮਕਾਰ ਤੇ ਲੱਗਣਾ ਹੈਗਾ, ਜਾਂ ਸੈਰ ਕਰਨ ਲੰਘਣਾ, ਜਾਂ ਉਧਰ ਭਾਈ ਸਕੂਲ ਆਪਾਂ ਬਣਾ ਰਹੇ ਹਾਂ ਆਪਦਾ, ਉੱਥੇ ਲੱਗਣਾ ਹੁੰਦਾ। ਮੈਂ ਇਹ ਕੌਲੀ ਡੇਲੀ ਦੀ, ਮੈਨੂੰ ਹੋ ਗਏ 10 ਦਿਨ ਖਾਂਦੇ ਨੂੰ, ਇਹ ਮਹੀਨਾ ਡੂਢ ਮਹੀਨਾ ਭਾਈ ਮੈਂ ਤਾਂ ਐਂ ਕਰਕੇ ਖਾ ਕੇ ਤੇ ਚੱਲ ਜਾਂਦਾ। ਫੇਰ ਕੀ ਆ, 12 ਵਜੇ ਰੋਟੀ ਜਦੋਂ ਆਪਣੀ ਪੱਕਦੀ ਆ, ਉਦੋਂ ਰੋਟੀ ਬੰਦਾ ਖਾ ਲੈਂਦਾ। ਇਹ ਕੀ ਆ, ਲੀਵਰ ਤੁਹਾਡਾ ਸਟਰੋਂਗ ਕਰੂਗਾ, ਅੰਤੜੀਆਂ ਤੁਹਾਡੀਆਂ ਸਹੀ ਕਰੂਗਾ। ਅਗਰ ਬੰਦੇ ਨੂੰ ਕਬਜ਼ ਰਹਿੰਦੀ ਆ, ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਕਬਜ਼ ਰਹਿੰਦੀ ਆ, ਇਹ ਗੂੰਦ ਕਤੀਰਾ ਐਂ ਕਰੇ ਵੀ ਤੋਲ ਕੇ ਉਹ ਅੱਧਾ ਕਿੱਲੋ ਦੋ ਦੋ ਚਮਚਿਆਂ ਦੇ ਨਾਲ ਖਾ ਲੇ ਗਰਮੀ ਗਰਮੀ, ਮੈਂ ਕਹਿਣਾ ਵੀ ਉਹਨੂੰ ਸਾਲ ਭਰ ਦਵਾਈ ਲੈਣ ਦੀ ਕੋਈ ਲੋੜ ਨਹੀਂ, ਬਿਲਕੁਲ ਗਰੰਟੀ ਆ ਗਈ। ਜਦੋਂ ਆਪਾਂ ਡੇਲੀ 10-15 ਦਿਨ ਖਾਵਾਂਗੇ, ਇਹਨੇ ਅੰਦਰੋਂ ਜਿੰਨਾ ਗੰਦ ਮੰਦ ਮੈਲ ਆ ਸਭ ਇਹਨੇ ਕੱਢ ਦੇਣੀ ਆ, ਲੀਵਰ ਨੂੰ ਸਟਰੋਂਗ ਕਰ ਦੇਣਾ ਤੁਹਾਡੇ ਨੂੰ। ਤੇ ਜਿਹੜੀ ਗਰਮੀ ਮਿਹਦੇ ਨੂੰ ਚੜ੍ਹਦੀ ਆ, ਆਪਾਂ ਨੂੰ ਰੋਟੀ ਦੀ ਭੁੱਖ ਨਹੀਂ ਲੱਗਦੀ, ਵਾਰ-ਵਾਰ ਆਪਾਂ ਪਾਣੀ ਪੀ ਜਾਂਦੇ ਆ, ਪਾਣੀ ਨੂੰ ਆਪਣਾ ਜੀ ਕਰੀ ਜਾਂਦਾ ਤੇ ਰੋਟੀ ਆਪਾਂ ਗਰਮੀ ਦੇ ਵਿੱਚ ਨਹੀਂ ਖਾਂਦੇ। ਅਗਰ ਤੁਸੀਂ ਕੁਛ ਨਾ ਕਰੋ, ਜਿਹੜੀ ਕਾਲੀ ਮਿਰਚ ਇਹਦੇ ਵਿੱਚ ਮੈਂ ਪਾਈ, ਕਾਲੀ ਮਿਰਚ ਨੇ ਖੂਨ ਸਾਫ਼ ਕਰਨਾ ਹੈਗਾ, ਬਹੁਤ ਕਾਰਗਿਲ ਭਰਪੂਰ ਕੁਦਰਤੀ ਖਜ਼ਾਨਾ ਹੈਗਾ, ਇਹਨੇ ਇਹ ਕਰਨਾ ਹੈ। ਅਗਰ ਬੱਚੇ ਨੂੰ ਦੇਣਾ ਤਾਂ ਤੁਸੀਂ ਭਾਈ ਇਹਦੇ ਵਿੱਚ ਸ਼ੱਕਰ ਪਾ ਸਕਦੇ ਹੋ, ਸਿਆਣਾ ਬੰਦਾ ਸ਼ੱਕਰ ਇਹਦੇ 'ਚ ਨਾ ਪਾਓ। ਇੱਕ ਮੈਂ ਹੋਰ ਗੱਲ ਕਹੂੰਗਾ, ਦਹੀਂ ਦੇ ਵਿੱਚ ਨੂਣ ਨਹੀਂ ਪਾਉਣਾ। ਜਿੰਨਾ ਬੈਕਟੀਰੀਆ ਹੁੰਦਾ ਗਾ ਦਹੀਂ ਦਾ ਨੂਣ ਮਾਰ ਦਿੰਦਾ। ਦਹੀਂ ਖਾਣੀ ਆ ਸਿੰਪਲ ਔਰ ਸਿੱਧੀ ਦਹੀਂ ਖਾਓ ਤੁਸੀਂ, ਜੋ ਆਪਣੇ ਘਰੇ ਆਉਂਦੀ ਹੈ, ਭਾਵੇਂ ਦੁਕਾਨ ਤੋਂ ਲਿਆਉਂਦੇ ਆ, ਕਿਤੇ ਨੂਣ ਉਹਦੇ ਵਿੱਚ ਨਾ ਪਾਓ। ਕਾਲੀ ਮਿਰਚ ਪਾ ਲਓ, ਉਹਦੇ ਵਿੱਚ ਹੋਰ ਕੁਛ ਨਾ ਪਾਓ। ਇਹਨੂੰ ਕੀ ਕਰਨਾ ਹੈਗਾ ਭਾਈ, 2 ਚਮਚੇ, 4 ਚਮਚੇ, ਇੱਕ ਕੌਲੀ ਤੁਸੀਂ ਜ਼ਰੂਰ ਖਾਓ। ਅਗਰ ਤੁਸੀਂ ਸੈਰ ਕਰਨ ਜਾਂਦੇ ਹੋ ਸੁਬਾਹ ਖਾਲੀ ਪੇਟ, ਪਹਿਲਾਂ ਤੁਸੀਂ 2 ਗਲਾਸ ਪਾਣੀ ਪੀ ਲਓ। 2 ਗਲਾਸ ਪਾਣੀ ਆਪਦੇ ਪੀ ਕੇ 10 ਮਿੰਟ ਘੁੰਮ ਫਿਰ ਕੇ ਫਿਰ ਇਹ ਤੁਸੀਂ ਗੂੰਦ ਕਤੀਰਾ ਔਰ ਦਹੀਂ ਲਓ ਤਾਂ ਇੱਕ ਕੌਲੀ ਖਾ ਕੇ ਤੁਸੀਂ ਸੈਰ ਕਰਨ ਤੁਰ ਜਾਓ। ਬਹੁਤ ਵਧੀਆ ਫਿੱਟ ਸਰੀਰ ਐਨ ਬਿਲਕੁਲ, ਕੋਈ ਥਕਾਨ ਨਹੀਂ, ਕੋਈ ਹੋਰ ਨਹੀਂ, ਪੇਟ ਬਿਲਕੁਲ ਵਧੀਆ ਨਰਮ ਰਹੂਗਾ ਤੁਹਾਡਾ। ਅਗਰ ਤੁਸੀਂ 10 ਦਿਨ ਵੀ ਲਗਾਤਾਰ ਖਾ ਲਿਆ ਤੇ ਜ਼ਰੂਰ ਮੈਨੂੰ ਕਮੈਂਟ ਕਰੋਗੇ, ਬਾਬਾ ਜੀ ਵਾਕਿਆ ਹੀ ਇਹ ਕਾਰਗਿਲ ਦਵਾਈ ਆ। ਭਾਈ ਜੇ ਹੁਣ 62 ਸਾਲ ਦੀ ਉਮਰ ਦੇ ਤੁਰੇ ਫਿਰਦੇ ਆ, ਜੇ ਪਸ਼ੂਆਂ ਦੀਆਂ ਦਵਾਈਆਂ ਜਾਣਦੇ ਆ ਤਾਂ ਬੰਦਿਆਂ ਦੀਆਂ ਦਵਾਈਆਂ ਵੀ ਜਾਣਦੇ ਆ। ਬੰਦਿਆਂ ਦੀਆਂ ਦਵਾਈਆਂ ਮੈਂ ਨਹੀਂ ਦਿੰਦਾ। ਇਹਦੀ ਸਰਟੀਫਿਕੇਟ ਦੀ ਲੋੜ ਹੁੰਦੀ ਆ, ਰਜਿਸਟਰਡ ਦੀ ਲੋੜ ਹੁੰਦੀ ਆ, ਰਜਿਸਟਰਡ ਨੰਬਰ ਚਾਹੀਦਾ ਹੁੰਦਾ। ਐਵੇਂ ਕਿਸੇ ਨੂੰ ਕੋਈ ਗਲਤ ਦਵਾਈ ਦਿੱਤੀ ਜਾਵੇ ਤਾਂ ਉਹ ਬਿਲਕੁਲ ਯੋਗ ਨਹੀਂ, ਆਪਾਂ ਇਸ ਦੇ ਆਪਾਂ ਕਾਬਲ ਨਹੀਂ। ਆਪਣੇ ਕੋਲੇ ਤਜਰਬਾ ਜ਼ਰੂਰ ਹੈਗਾ, ਆਪਾਂ ਡਾਕਟਰ ਨਹੀਂ ਆ। ਆਪਾਂ ਕੀ ਕਰਨਾ ਹੈਗਾ, ਜਿੰਨੀ ਜਾਣਕਾਰੀ ਹੈਗੀ, ਜਿੰਨੇ ਆਪਾਂ ਆਪ ਵਰਤਦੇ ਆ, ਆਪ ਖਾਂਦੇ ਆ, ਉਹਦੇ ਉੱਤੇ ਆਪਾਂ ਇਹ ਅੱਜ ਜਾਣਕਾਰੀ ਦਿੱਤੀ ਹੈ। ਜਿਵੇਂ ਕਿ ਮੈਂ ਤੁਹਾਨੂੰ ਖਾ ਕੇ ਵੀ ਵਿਖਾਇਆ ਹੈ ਤੇ ਮੈਂ ਖਾਨਾ, 62 ਸਾਲ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਤੁਰਿਆ ਫਿਰਦਾ, ਜੇ ਮੈਂ ਭਾਈ ਜੜੀਆਂ ਬੂਟੀਆਂ ਆਪਦੀਆਂ ਖਾਨਾ ਹੈਗਾ। ਤਾਂ ਇਸ ਤਰ੍ਹਾਂ ਖਾ ਕੇ ਆਪਾਂ ਨੌ ਬਰ ਨੌ ਰਹਿਣਾ ਹੈਗਾ, ਸਿਹਤ ਆਪਾਂ ਆਪਣੀ ਪੂਰੀ ਮਜ਼ਬੂਤ ਔਰ ਹੌਲੇ ਰਹਿਣਾ, ਪਤਲੇ ਰਹਿਣਾ। ਤਾਂ ਬਾਈ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਖਾਓ, ਗੌਰ ਕਰੋ ਇਹੋ ਜਿਹੀਆਂ ਚੀਜ਼ਾਂ ਤੇ। ਗਰਮੀ ਗਰਮੀ 2 ਮਹੀਨੇ ਗੂੰਦ ਕਤੀਰਾ ਤੇ ਦਹੀਂ ਤੇ ਕਾਲੀ ਮਿਰਚ, ਇਹਦੇ ਬਾਰੇ ਅੱਜ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਿਆ, ਵੀਡੀਓ ਬਣਾਈ ਪਸ਼ੂਆਂ ਤੋਂ ਹਟ ਕੇ। ਤਾਂ ਵੇਖਣ ਵਾਲਿਆਂ ਦਾ Gurlabh Singh Bathinda ਤੋਂ ਬਹੁਤ ਬਹੁਤ ਧੰਨਵਾਦ।